ਖਬਰ ਲੈਂਦੇ ਹਾਂ gurdaspur ਦੇ ਫਤਿਹਗੜ੍ਹ ਚੂੜੀਆਂ ਤੋਂ, ਜਿੱਥੇ ਫਤਿਹਗੜ੍ਹ ਚੂੜੀਆਂ ਡੇਰਾ ਰੋਡ ਦੇ ਉੱਪਰ ਬੀਤੇ ਕੱਲ ਦੁਪਹਿਰ ਨੂੰ ਡੰਗਰਾਂ ਦੇ ਸ਼ੈੱਡ ਅਤੇ 30 ਏਕੜ ਕਣਕ ਦਾ ਨਾੜ ਨੂੰ ਅਚਾਨਕ ਅੱਗ ਲੱਗ ਗਈ, ਜਿਸ ਦੇ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ੈੱਡ ਦੇ ਅੰਦਰ ਬੰਨੇ ਹੋਏ ਡੰਗਰਾਂ ਨੂੰ ਮੁਸ਼ਕਲ ਨਾਲ ਬਚਾਇਆ ਗਿਆ ਅਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਰਣਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਗੁਆਂਢੀਆਂ ਨੇ ਹੀ ਉਹਨਾਂ ਦੇ ਸ਼ੈੱਡ ਨੂੰ ਅੱਗ ਲਗਾਈ ਹੈ, ਜਿਸ ਦੇ ਨਾਲ ਉਸ ਦੇ ਅੰਦਰ ਪਈ ਤੂੜੀ ਵੀ ਸੜ ਕੇ ਸੁਆਹ ਹੋ ਗਈ। ਉਸਨੇ ਇਹ ਵੀ ਕਿਹਾ ਹੈ ਕਿ ਉਸ ਦਾ 18 ਏਕੜ ਕਣਕ ਦਾ ਨਾੜ ਸੜ ਕੇ ਸੁਆਹ ਹੋ ਗਿਆ, ਜਦੋਂ ਕਿ ਉਸਨੇ ਕਿਹਾ ਕਿ ਉਸ ਨੂੰ ਅੱਗ ਲੱਗਣ ਦੇ ਨਾਲ ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਹੁਣ ਕੌਣ ਕਰੇਗਾ।
ਭਾਜੀ, ਇਹ ਸਵੇਰ ਦੇ ਨਿਆਣੇ ਇਹਨਾਂ ਦੇ ਗੁਆਂਢੀਆਂ ਦੇ ਪਟਾਕੇ ਵੀ ਚਲਾਉਂਦੇ ਤੇ ਇਹਨਾਂ ਦੀ ਜਨਾਨੀ ਕੱਲ ਸਾਡੇ ਨਾਲ ਮਾੜਾ ਜਿਹਾ ਐਵੇਂ ਥਾਣੇ ਰੁੱਸ ਕੇ ਤੇ ਥਾਣੇ ਭੱਜ ਗਈ। ਕਹਿੰਦੀ ਆਪਣੇ ਡੰਗਰ ਖੋਲ ਲਓ, ਮੈਂ ਹਵੇਲੀ ਵੀ ਸਾੜ ਦੇਣੀ ਤੁਹਾਡੀ ਤੇ ਤੁਹਾਡੇ ਡੰਗਰ ਵੀ ਸਾੜ ਦੇਣੇ ਆ। ਅਸੀਂ ਰਾਤੀ ਸਾਡੀ ਬਾਹਰ ਤੂੜੀ ਪਈ ਰਹੀ, ਕੋਈ ਗੱਲਬਾਤ ਨਹੀਂ ਹੋਈ। ਸਵੇਰ
ਤੁਹਾਡੇ ਡੰਗਰ ਜਿਹੜੇ ਸੀ ਕਿੰਨਾਂ ਦੀ ਜਗ੍ਹਾ ਤੇ ਬੱਝੇ?
ਸਾਡੇ ਆਪਣੇ ਜਗ੍ਹਾ 'ਚ ਵੱਜਿਆ, ਇਹਨਾਂ ਦੇ ਕਿਸੇ ਦੀ ਜ਼ਮੀਨ ਤੇ ਵੱਜੇ ਸੀ ਕੱਲ ਦੀ ਦੋ ਘੜੀਆਂ ਵੈਸੇ ਤੂੜੀ ਪਾਉਣ ਵਾਸਤੇ। ਕਹਿੰਦੀ ਇਥੋਂ ਖੋਲਣੇ ਕਿ ਨਹੀਂ ਖੋਲਣੇ।
ਤੁਹਾਨੂੰ ਸ਼ੱਕ ਹੈ ਵੀ ਤੁਹਾਡੇ
ਨਹੀਂ, ਸ਼ੱਕ ਨਹੀਂ ਹੈ ਭਾਜੀ, ਸਾਡੇ ਸਾਹਮਣੇ ਭੱਜ ਕੇ ਗਈ ਹੈ। ਮੈਂ ਆਇਆ, ਮੈਂ ਆਪ ਵੇਖਿਆ ਇਹਨੂੰ, ਭੱਜੀ ਆਪ ਇੱਥੋਂ ਭੱਜ ਕੇ ਗਈ। ਇਹਨੇ ਜਾਣ ਬੁੱਝ ਕੇ ਅੱਗ ਲਾਈ, ਇਹਨੇ ਲਵਾਈ ਆ।
ਕਿੰਨਾ ਕੁ ਨੁਕਸਾਨ ਹੋਇਆ?
ਭਾਜੀ, 14 ਟਰਾਲੀਆਂ ਤੂੜੀ, ਬਾਕੀ ਤੁਸੀਂ ਵੇਖ ਲਓ ਕੀ ਬਣ ਰਿਹਾ। ਡੰਗਰ ਬੜੀ ਮੁਸ਼ਕਲ ਨਾਲ ਬਚਾਏ, 14-15 ਬੰਦੇ ਆਏ ਬਾਹਰੋਂ, ਇਹਨਾਂ ਜਾਂ ਧੱਕੇ ਨਾਲ ਡੰਗਰ, ਪਾਣੀ ਬੜਾ ਰੋੜਿਆ, ਨਹੀਂ ਗੱਲ ਬਣੀ। ਤੁਹਾਡੇ ਸਾਹਮਣੇ ਸਾਰੀ ਸੜ ਗਈ। 14 ਟਰਾਲੀਆਂ ਤੂੜੀ ਆ ਭਾਜੀ, ਬਾਕੀ ਵੇਖ ਲਓ ਜੋ ਬਾਲੀ ਗੱਟਾ ਜਿੰਨਾ ਵੀ ਨੁਕਸਾਨ ਸਾਰਾ ਕੂਲਰ ਕਾਲਰ ਸਭ ਸੜ ਹਾਂਜੀ, ਡੰਗਰ ਮੈਂ ਆਪ ਕੱਢੇ ਆਣ ਕੇ।
ਲੱਗੀ, ਡੰਗਰ ਅੰਦਰ ਬੱਝੇ? ਤੁਹਾਨੂੰ ਫਿਰ ਕਿਤਨਾ ਪਤਾ ਲੱਗਾ ਵੀ
ਸਾਨੂੰ ਉਹ ਮੇਜਰ ਨੇ ਫੋਨ ਕੀਤਾ ਵੈਲਡਿੰਗ ਵਾਲੇ ਨੇ। ਹਾਂਜੀ, ਅਸੀਂ ਪਹਿਲਾਂ ਡੰਗਰ ਕੱਢੇ ਆਏ ਆ, ਜਿਹੜਾ ਨੁਕਸਾਨ ਉਹ ਤੇ ਹੋ ਹੀ ਗਿਆ ਤੇ ਡੰਗਰ ਤੇ ਬਚਾਈਏ, ਡੰਗਰ ਤੇ ਬਚਾਉਣੇ। ਇਹ ਵੇਖ ਕੇ ਸਾਨੂੰ ਬੂਹਾ ਮਾਰ ਕੇ, ਜਿੰਦਰਾ ਮਾਰ ਕੇ ਤੇ ਜਨਾਨੀ ਭੱਜ ਗਈ ਆ, ਰਜਨੀ ਪਾਲਾ ਜਿਹੜੀ। ਹਾਂਜੀ।
ਭਾਜੀ, ਜਦੋਂ ਅੱਗ ਲੱਗੀ ਅਸੀਂ ਤੇ ਘਰ ਆ, ਸਾਨੂੰ ਕਿਸੇ ਨੇ ਦੱਸਿਆ ਨਹੀਂ ਹੈ। ਦੱਸਿਆ ਤਾਂ ਅਸੀਂ ਘਰੋਂ ਭੱਜੇ ਆਏ ਛੇਤੀ ਛੇਤੀ। ਆਣ ਕੇ ਅਸੀਂ ਸਭ ਕੁਝ ਵੇਖਿਆ, ਡੰਗਰ ਵੱਛਾ ਕੱਢਿਆ, ਮਸਾਂ ਬਚੇ ਆ। ਤੂੜੀ ਸਾਰੀ ਸਾਡੀ ਸੜ ਗਈ ਆ। 14-15 ਟਰਾਲੀਆਂ ਸੀ ਜਿਹੜੀਆਂ ਸਾਰੀਆਂ ਸੜ ਗਈਆਂ ਸਾਡੀਆਂ। ਰਾਤੀ ਚੰਗੀ ਭਲੀ ਤੂੜੀ ਪਾਈ ਆ, ਕੋਈ ਗੱਲਬਾਤ ਨਹੀਂ ਹੈ। ਅੱਜ ਵੇ ਸਾਰੀ ਸਵਾਹ ਹੋ ਗਈ ਸੜ ਕੇ, ਆਣ ਕੇ ਵੇਖ ਲਓ ਤੁਸੀਂ ਭਲਾ।
ਤੇ ਤੂੜੀ ਰਾਤੀ ਪਾਈ?
ਹਾਂਜੀ, ਰਾਤੀ ਪਾਈ ਹਜੇ।
ਟਰਾਲੀਆਂ ਬਚੀਆਂ ਸੀ, ਸਵੇਰੇ ਪਾਈਆਂ, ਬਾਕੀ ਕੱਲ ਪਾਈ ਸੀ, ਦੋ ਟਰਾਲੀਆਂ ਬਚੀਆਂ ਸੀ। ਰਾਤੀ ਆ ਕੇ ਵੀ ਲੱਗੀ, ਕੋਈ ਗੱਲਬਾਤ ਨਹੀਂ। ਇੱਧਰ ਪਿਆ ਪਾਣੀ ਪਾ ਕੇ ਅਸੀਂ ਗਏ, ਕੋਈ ਗੱਲਬਾਤ ਨਹੀਂ। ਇਹਨੇ ਜਾਣ ਬੁੱਝ ਕੇ ਨਾ ਅੱਗ ਲਾਈ ਰਜਨੀ ਪਾਲਾ, ਜਾਣ ਬੁੱਝ ਕੇ ਮੇਰੇ ਸਾਹਮਣੇ ਭੱਜੀ ਗਈ ਆ।
ਫੋਨ ਗਿਆ, ਆਪਾਂ ਤੁਰੰਤ ਉਸੇ ਵੇਲੇ ਗੱਡੀ ਲੈ ਕੇ ਇੱਥੇ ਆਏ ਆ। ਵੇਖਿਆ ਕਿ ਆ ਕੇ ਤੂੜੀ ਨੂੰ ਅੱਗ ਲੱਗੀ ਹੋਈ ਹੈ, ਉਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੰਟਰੋਲ ਹੈ ਹੁਣ?
ਨਹੀਂ, ਅਜੇ ਤਾਂ ਕੰਟਰੋਲ ਨਹੀਂ ਹੈਗਾ ਸਰ, ਇਹ ਕਰ ਰਹੇ ਆ ਕੰਟਰੋਲ। ਆਪਾਂ ਕਰਕੇ ਜਾਵਾਂਗੇ, ਜੋ ਵੀ ਹੋਏਗਾ ਆਪਣਾ ਤਸੱਲੀ ਬਖਸ਼ ਕੰਮ ਕਰਕੇ ਫਿਰ ਜਾਵਾਂਗੇ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਤੇ ਆ ਨਾੜ
ਇਹ ਨਾੜ ਸਾਰਾ ਹੀ ਖਲੋਤਾ ਹੈ ਸਾਡਾ, ਜੇ ਤੂੜੀ ਬਣਨ ਵਾਲੀ ਸੀ।
ਇਹ ਕਿੰਨੇ ਕਿੰਨੇ ਕਿੱਲੇ ਆ?
ਇਹ ਘੱਟੋ ਘੱਟ 17 18 ਕਿੱਲੇ ਦੇ ਲਾਗੇ ਨਾੜ ਅਜੇ ਖਲੋਤਾ ਹੈ ਸਾਡਾ, ਤੇ ਠੇਕੇ ਤੇ ਸਾਡੇ ਕੋਲ ਜ਼ਮੀਨ ਆ।
ਬਹੁਤ ਜ਼ਿਆਦਾ ਨੁਕਸਾਨ ਹੋ ਕਿਤਨਾ ਲੱਗ ਗਈ ਅੱਗ, ਪਤਾ ਲੱਗਾ?
ਇਹ ਅੱਗ ਪਹਿਲਾਂ ਤੇ ਮੰਡੀ ਵਾਲੇ ਪਾਸਿਓਂ ਆਈ ਆ ਸਾਈਡ ਵੱਲੋਂ, ਉਧਰੋਂ ਬਲਦੀ ਬਲਦੀ ਆਂਦੇ ਗਾਂਹ ਆਈ ਆ। ਸਾਨੂੰ ਤਾਂ ਪਤਾ ਲੱਗਾ ਪਿੰਡ ਜਦੋਂ ਅਸੀਂ ਟਰੈਕਟਰ ਭਜਾਇਆ ਉੱਥੋਂ ਵੀ ਅਸੀਂ ਬੂਟੇ ਬਚਾ ਲਈਏ ਤੇ ਬੋਰ ਨਾ ਸੜ ਜੇ, ਪਰ ਅੱਗ ਨੇ ਜ਼ੋਰ ਹਵਾ ਦਾ ਜਿਹੜਾ ਉਹ ਯਕਦਮ ਹੋ ਗਿਆ, ਟਰੈਕਟਰ ਭਜਾ ਕੇ ਕੱਢਿਆ, ਬੂਟੇ ਵੀ ਸੜ ਗਏ ਆ ਪਪਲਰ ਦੇ ਸਾਰੇ, ਉਹ ਵੀ ਲਪੇਟ ਚ ਆ ਚੱਲਿਆ ਟਰੈਕਟਰ ਵੀ।
ਤੇ ਉਹ ਵੀ ਲਪੇਟ ਚ ਆ ਚੱਲਿਆ। ਤਾਂ ਜਦੋਂ
ਤੇ ਮੈਂ ਫੇਰਾ ਲਾਇਆ ਉੱਥੇ ਥੋੜਾ ਜਿਹਾ, ਪਰ ਮੈਨੂੰ ਕੱਢਣਾ ਪਿਆ ਦਵਾ ਦਾ ਭਜਾ ਕੇ। ਤੇ 20 ਕਿੱਲਿਆਂ ਦੇ ਲਾਗੇ ਮਤਲਬ ਨਾੜਾ ਲੱਗ ਲਾਗੇ ਸੜ ਗਿਆ ਸਾਡੇ ਲਾਗੇ ਲਾਗੇ 17 18 ਕਿੱਲੇ ਸਾਡਾ ਸੀ।
ਕਾਫੀ ਨੁਕਸਾਨ ਹੋ ਗਿਆ।
ਅਜੇ ਤੂੜੀ ਬਣਨ ਵਾਲੀ ਸੀ, ਲਾ ਲਓ ਹਿਸਾਬ ਵੀ ਪੈਲੀ ਠੇਕੇ ਤੇ ਬੜਾ ਵੱਡਾ ਨੁਕਸਾਨ ਹੋਇਆ ਹੈਗਾ।
ਕੀ ਨਾ ਜੀ?
ਸੁਰਜੀਤ ਸਿੰਘ ਜੀ।
ਤੇ ਤੁਹਾਡੇ ਕਿੰਨਾ ਕੁ ਨੁਕਸਾਨ ਹੋਇਆ?
ਸਾਡੀ ਇੱਥੇ ਰੂੜੀ ਆ ਪੰਜਾਂ ਛੇਆਂ ਕਿੱਲਿਆਂ 'ਚ ਪਾਉਣ ਵਾਲੀ, ਤੇ ਉਹਦੇ ਕਰਕੇ ਅਸੀਂ ਨਾੜ ਨੂੰ ਅੱਗ ਲੱਗੀ ਤੇ ਨਾਲ ਸਾਡਾ ਵੀ ਨੁਕਸਾਨ ਕਾਫੀ ਹੋ ਗਿਆ। ਹਾਂਜੀ।
ਕਿਤਨਾ ਪਤਾ ਲੱਗਾ ਵੀ ਅੱਗ ਲੱਗੀ?
ਪਤਾ ਨਹੀਂ, ਇੱਥੇ ਦੁਕਾਨ ਤੇ ਬੈਠੇ ਇੱਕਦਮ ਹੀ ਪਤਾ ਲੱਗਾ ਕਿ ਅੱਗ ਲੱਗੀ, ਹਲੇ ਕੋਈ ਪਤਾ ਨਹੀਂ ਲੱਗਣ ਡਿਆ, ਪੂਰੀ ਜਾਣਕਾਰੀ ਨਹੀਂ।
ਜਿੰਨੇ ਚਿਰ ਤੁਸੀਂ ਆਏ ਉਹਨੇ ਚਿਰ ਨੂੰ ਪੂਰਾ
ਉਹਨਾਂ ਜਿੰਨ ਪੂਰਾ ਕਿ ਭਾਂਬੜ ਮੱਚ ਚੁੱਕੇ ਅੱਗ ਦੇ, ਇਹ ਆਪਣੇ ਕਹਿਣ ਤੋਂ ਬਾਹਰ ਹੋ ਗਈ ਅੱਗ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਤੇ ਆ ਨਾੜ
ਇਹ ਨਾੜ ਸਾਰਾ ਹੀ ਖਲੋਤਾ ਹੈ ਸਾਡਾ, ਜੇ ਤੂੜੀ ਬਣਨ ਵਾਲੀ ਸੀ।
ਇਹ ਕਿੰਨੇ ਕਿੰਨੇ ਕਿੱਲੇ ਆ?
ਇਹ ਘੱਟੋ ਘੱਟ 17 18 ਕਿੱਲੇ ਦੇ ਲਾਗੇ ਨਾੜ ਅਜੇ ਖਲੋਤਾ ਹੈ ਸਾਡਾ, ਤੇ ਠੇਕੇ ਤੇ ਸਾਡੇ ਕੋਲ ਜ਼ਮੀਨ ਆ।
ਬਹੁਤ ਜ਼ਿਆਦਾ ਨੁਕਸਾਨ ਹੋ ਕਿਤਨਾ ਲੱਗ ਗਈ ਅੱਗ, ਪਤਾ ਲੱਗਾ?
ਇਹ ਅੱਗ ਪਹਿਲਾਂ ਤੇ ਮੰਡੀ ਵਾਲੇ ਪਾਸਿਓਂ ਆਈ ਆ ਸਾਈਡ ਵੱਲੋਂ, ਉਧਰੋਂ ਬਲਦੀ ਬਲਦੀ ਆਂਦੇ ਗਾਂਹ ਆਈ ਆ। ਸਾਨੂੰ ਤਾਂ ਪਤਾ ਲੱਗਾ ਪਿੰਡ ਜਦੋਂ ਅਸੀਂ ਟਰੈਕਟਰ ਭਜਾਇਆ ਉੱਥੋਂ ਵੀ ਅਸੀਂ ਬੂਟੇ ਬਚਾ ਲਈਏ ਤੇ ਬੋਰ ਨਾ ਸੜ ਜੇ, ਪਰ ਅੱਗ ਨੇ ਜ਼ੋਰ ਹਵਾ ਦਾ ਜਿਹੜਾ ਉਹ ਯਕਦਮ ਹੋ ਗਿਆ, ਟਰੈਕਟਰ ਭਜਾ ਕੇ ਕੱਢਿਆ, ਬੂਟੇ ਵੀ ਸੜ ਗਏ ਆ ਪਪਲਰ ਦੇ ਸਾਰੇ, ਉਹ ਵੀ ਲਪੇਟ ਚ ਆ ਚੱਲਿਆ ਟਰੈਕਟਰ ਵੀ।
ਤੇ ਉਹ ਵੀ ਲਪੇਟ ਚ ਆ ਚੱਲਿਆ। ਤਾਂ ਜਦੋਂ
ਤੇ ਮੈਂ ਫੇਰਾ ਲਾਇਆ ਉੱਥੇ ਥੋੜਾ ਜਿਹਾ, ਪਰ ਮੈਨੂੰ ਕੱਢਣਾ ਪਿਆ ਦਵਾ ਦਾ ਭਜਾ ਕੇ। ਤੇ 20 ਕਿੱਲਿਆਂ ਦੇ ਲਾਗੇ ਮਤਲਬ ਨਾੜਾ ਲੱਗ ਲਾਗੇ ਸੜ ਗਿਆ ਸਾਡੇ ਲਾਗੇ ਲਾਗੇ 17 18 ਕਿੱਲੇ ਸਾਡਾ ਸੀ।
ਕਾਫੀ ਨੁਕਸਾਨ ਹੋ ਗਿਆ।
ਅਜੇ ਤੂੜੀ ਬਣਨ ਵਾਲੀ ਸੀ, ਲਾ ਲਓ ਹਿਸਾਬ ਵੀ ਪੈਲੀ ਠੇਕੇ ਤੇ ਬੜਾ ਵੱਡਾ ਨੁਕਸਾਨ ਹੋਇਆ ਹੈਗਾ।
ਕੀ ਨਾ ਜੀ?
ਸੁਰਜੀਤ ਸਿੰਘ ਜੀ।
ਤੇ ਤੁਹਾਡੇ ਕਿੰਨਾ ਕੁ ਨੁਕਸਾਨ ਹੋਇਆ?
ਸਾਡੀ ਇੱਥੇ ਰੂੜੀ ਆ ਪੰਜਾਂ ਛੇਆਂ ਕਿੱਲਿਆਂ 'ਚ ਪਾਉਣ ਵਾਲੀ, ਤੇ ਉਹਦੇ ਕਰਕੇ ਅਸੀਂ ਨਾੜ ਨੂੰ ਅੱਗ ਲੱਗੀ ਤੇ ਨਾਲ ਸਾਡਾ ਵੀ ਨੁਕਸਾਨ ਕਾਫੀ ਹੋ ਗਿਆ। ਹਾਂਜੀ।
ਕਿਤਨਾ ਪਤਾ ਲੱਗਾ ਵੀ ਅੱਗ ਲੱਗੀ?
ਪਤਾ ਨਹੀਂ, ਇੱਥੇ ਦੁਕਾਨ ਤੇ ਬੈਠੇ ਇੱਕਦਮ ਹੀ ਪਤਾ ਲੱਗਾ ਕਿ ਅੱਗ ਲੱਗੀ, ਹਲੇ ਕੋਈ ਪਤਾ ਨਹੀਂ ਲੱਗਣ ਡਿਆ, ਪੂਰੀ ਜਾਣਕਾਰੀ ਨਹੀਂ।
ਜਿੰਨੇ ਚਿਰ ਤੁਸੀਂ ਆਏ ਉਹਨੇ ਚਿਰ ਨੂੰ ਪੂਰਾ
ਉਹਨਾਂ ਜਿੰਨ ਪੂਰਾ ਕਿ ਭਾਂਬੜ ਮੱਚ ਚੁੱਕੇ ਅੱਗ ਦੇ, ਇਹ ਆਪਣੇ ਕਹਿਣ ਤੋਂ ਬਾਹਰ ਹੋ ਗਈ ਅੱਗ।
ਪਤਾ ਹੀ।
ਹੈਲੋ ਭਾਜੀ, ਜਦੋਂ ਅੱਗ ਲੱਗੀ ਅਸੀਂ ਤੇ ਘਰ ਆ, ਸਾਨੂੰ ਕਿਸੇ ਨੇ ਦੱਸਿਆ ਨਹੀਂ ਹੈ। ਦੱਸਿਆ ਤਾਂ ਅਸੀਂ ਘਰੋਂ ਭੱਜੇ ਆਏ ਛੇਤੀ ਛੇਤੀ ਆਣ ਕੇ ਤੇ ਅਸੀਂ ਸਭ ਕੁਛ ਆਣ ਕੇ ਅਸੀਂ ਸਭ ਕੁਛ ਵੇਖਿਆ, ਡੰਗਰ ਵੱਛਾ ਕੱਢਿਆ, ਮਸਾਂ ਬਚੇ ਆ। ਤੂੜੀ ਸਾਰੀ ਸਾਡੀ ਸੜ ਗਈ ਆ। 14-15 ਟਰਾਲੀਆਂ ਸੀ ਜਿਹੜੀਆਂ ਸਾਰੀਆਂ ਸੜ ਗਈਆਂ ਸਾਡੀਆਂ। ਰਾਤੀ ਚੰਗੀ ਭਲੀ ਤੂੜੀ ਪਾਈ ਆ, ਕੋਈ ਗੱਲਬਾਤ ਨਹੀਂ ਹੈ। ਅੱਜ ਵੇ ਸਾਰੀ ਸਵਾਹ ਹੋ ਗਈ ਸੜ ਕੇ, ਆਣ ਕੇ ਵੇਖ ਲਓ ਤੁਸੀਂ ਭਲਾ।
ਇਹ ਤੂੜੀ ਰਾਤੀ ਪਾਈ?
ਹਾਂਜੀ, ਰਾਤੀ ਪਾਈ ਹਜੇ।
ਦੋ ਟਰਾਲੀਆਂ ਬਚੀਆਂ ਸੀ, ਸਵੇਰੇ ਪਾਈਆਂ, ਬਾਕੀ ਕੱਲ ਪਾਈ ਸੀ।
ਹੈ।
ਦੋ ਟਰਾਲੀਆਂ ਬਚੀਆਂ ਸੀ।
ਹਾਂ।
ਰਾਤੀ ਆ ਕੇ ਵੀ ਲੱਗੀ, ਕੋਈ ਗੱਲਬਾਤ ਨਹੀਂ। ਇੱਧਰ ਪਿਆ ਪਾਣੀ ਪਾ ਕੇ ਅਸੀਂ ਗਏ, ਕੋਈ ਗੱਲਬਾਤ ਨਹੀਂ। ਇਹਨੇ ਜਾਣ ਬੁੱਝ ਕੇ ਨਾ ਅੱਗ ਲਾਈ ਰਜਨੀ ਪਾ ਜਾਣ ਬੁੱਝ ਕੇ ਮੇਰੇ ਸਾਹਮਣੇ ਭੱਜੀ ਵੀ ਆ।